ਅਜੰਤਰ ਹਰੀ ਅਮੰਤਰ ਹਰੀ ਸੋ ਤੇਜ ਹਰੀ ਅਤੰਤਰ ਹਰੀ ਅਜਾਤ ਹਰੀ ਅਪਾਤ ਹਰੀ ਅਮਿਤ ਹਰੀ ਅਮਾਤ ਹਰੀ ਅਰੋਗ ਹਰੀ ਅਸ਼ੋਕ ਹਰੀ ਅਭਰਮ ਹਰੀ ਅਕਰਮ ਹਰੀ ਅਜੈ ਹਰੀ ਅਭੈ ਹਰੀ ਅਭੇਦ ਹਰੀ ਅਛੇਦ ਹਰੀ ਅਖੰਡ ਹਰੀ ਅਭੰਡ ਹਰੀ ਅਡੰਡ ਹਰੀ ਪ੍ਰਚੰਡ ਹਰੀ ਅਤੇਵ ਹਰੀ ਅਭੇਵ ਹਰੀ ਅਜੇਵ ਹਰੀ ਅਛੇਵ ਹਰੀ ਭਜੋ ਹਰੀ ਥਪੋ ਹਰੀ ਤਪੋ ਹਰੀ ਜਪੋ ਹਰੀ ਜਲਸ ਤੁਹੀ ਥਲਸ ਤੁਹੀ ਨਦਸ ਤੁਹੀ ਨਦਸ ਤੁਹੀ।
ਠੀਕ ਹੈ, ਨਦਸ।
ਨਦਸ ਤੁਹੀ ਨਦਸ ਤੁਹੀ ਬ੍ਰਿਛਸ ਤੁਹੀ ਪਤਸ ਤੁਹੀ ਛਿਤਸ ਤੁਹੀ ਉਰਦਸ ਤੁਹੀ ਭਜਸ ਤੁਅੰ ਭਜਸ ਤੁਅੰ ਰਟਸ ਤੁਅੰ ਠਟਸ ਤੁਅੰ ਜਿਮੀ ਤੁਹੀ ਜਮਾ ਤੁਹੀ ਮਕੀ ਤੁਹੀ ਮਕਾ ਤੁਹੀ ਅਭੂ ਤੁਹੀ ਅਭੈ ਤੁਹੀ ਅਛੂ ਤੁਹੀ ਅਛੈ ਤੁਹੀ ਜਤਸ ਤੁਹੀ ਬ੍ਰਤਸ ਤੁਹੀ ਗਤਸ ਤੁਹੀ ਮਤਸ ਤੁਹੀ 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 ਤ ਪ੍ਰਸਾਦ ਕਵਿਤ। ਖੂਕ ਮਲ ਹਾਰੀ ਗਜ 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 ਗਦਹਾ ਵਿਭੂਤ ਧਾਰੀ ਗਿੱਦੂਆ ਮਸਾਨ ਬਾਸ ਬਾਸਿਓ ਹੀ ਕਰਤ ਹੈ।
ਬਾਸ ਕਰਿਓ ਹੀ ਕਰਤ ਬਸ
ਬਸ ਬਸ ਕੀਤਾ।
ਬਾਸ ਕਰਿਓ ਹੀ ਕਰਤ।
ਖੂਕ ਮਲ ਹਾਰੀ ਗਜ ਗਦਹਾ ਵਿਭੂਤ ਧਾਰੀ ਗਿੱਦੂਆ ਮਸਾਨ ਬਾਸ ਕਰਿਓ ਹੀ ਕਰਤ ਹੈ। ਘੁੱਗੂ ਮਟ ਬਾਸੀ ਲੱਗੇ ਡੋਲਤ ਉਦਾਸੀ ਮ੍ਰਿਗ ਤਰਵਰ ਸਦੀਵ ਮਾਨ ਮੋਨ ਸਾਧੇ ਮਰਤ ਹੈ।
ਮਿਰਗ ਤੇ ਵਿਸਰਾਮ ਖਾਲਸਾ ਜੀ ਲਾਲ ਸਮਝ ਲੈਣਾ, ਨਾ ਲਾਓ ਭਾਵੇਂ ਹਿਰਦੇ ਹੀ ਲਿਖ ਲਿਓ, ਜੇ ਗੁਰਬਾਣੀ ਦੇ ਉੱਤੇ ਬਹੁਤੀਆਂ ਪਾਬੰਦੀਆਂ ਲਾਉਣੀਆਂ ਵੀ ਠੀਕ ਨਹੀਂ ਹਨ, ਆਪ ਹੀ ਚੇਤੇ ਰੱਖਣਾ ਯੋਗ ਹੈ।
ਬਿੰਦ ਕੇ ਸਧਈਆ ਤਾਜੇ ਤਾਹੇ ਹੀਜ ਕੀ ਬਡਈਆ ਦੇਤ ਬੰਦਰਾ ਸਦੀਵ ਪਾਏ ਨਾਂਗੇ ਹੀ ਫਿਰਤ ਹੈ। ਅੰਗਨਾ ਅਧੀਨ ਕਾਮ ਕ੍ਰੋਧ ਮੈਂ ਪ੍ਰਬੀਨ ਏਕ ਗਿਆਨ ਕੇ ਬਹੀਨ ਛੀਨ ਕੈਸੇ ਕੈ ਤਰਤ ਹੈ। ਭੂਤ ਬਨ ਚਾਰੀ ਛਿਤ ਛੌਨਾ ਸਭੈ ਦੂਧਾ ਧਾਰੀ ਪੌਨ ਕੇ ਆਹਾਰੀ ਸੋ ਭੁਜੰਗ ਜਾਨੀਅਤ ਹੈ। ਤ੍ਰਿਣ ਕੇ ਪਛਈਆ ਧਨ ਲੋਭ ਕੇ ਤਜਈਆ ਤੇ ਤੋ ਗਊਨ ਕੇ ਜਈਆ ਬ੍ਰਿਖ ਭਈਆ ਮਾਨੀਅਤ ਹੈ। ਨਭ ਨਭ ਕੇ ਉਡਈਆ ਤਾਹੇ ਪੰਛੀ ਕੀ ਬਡਈਆ ਦੇਤ ਬਗਲਾ ਬਿੜਾਲ ਬ੍ਰਿਕ ਧਿਆਨੀ ਠਾਨੀਅਤ ਹੈ। ਜੇ ਤੋ ਬੜੇ ਗਿਆਨੀ ਤਿਨੋ ਜਾਨੀ ਪੈ ਬਖਾਨੀ ਨਾਹੇ।
ਹਾਂ, ਜੇਤੇ ਆ ਤੁਹਾਡੇ? ਜੇਤੇ ਨਾ, ਜੇਤੋ ਪਾਠ ਹੈ। ਜੇਤੇ ਵੱਡੇ ਗਿਆਨੀ ਨਹੀਂ, ਜੇਤੋ ਵੱਡੇ ਗਿਆਨੀ। ਪੁਰਾਤਨ ਸਰੂਪ ਦੇ ਜੇਤੋ ਪਾਠ।
ਜੇਤੋ ਹੀ।
ਨਾ ਨਾ, ਕਿਉਂ ਗਿਆਨੀ ਜੀ ਕਿੱਥੇ ਹੈ? ਹੈਂ? ਨਾ ਜੀ ਨਾ, ਜੇਤੋ ਗਿਆਨ ਦਾ ਪਾਠ ਹੈ। ਹਾਂਜੀ, ਆ ਅਸੀਂ ਪ੍ਰਾਰਥਨਾ ਅਸੀਂ ਸਰੂਪ ਦੇ ਉੱਤੇ ਉਸ ਹਿਸਾਬ ਨਾਲ ਮਹਾਂਪੁਰਖਾਂ ਦੇ ਟਾਈਮ ਆਹ ਸੁਧਾਈ ਕੀਤੀ ਹੋਈ ਹੈ। ਤੇ ਸ਼ਿਕਾਰ ਘਰ ਵਾਲੇ ਦਾ ਸਰੂਪ ਵੀ ਸ਼ਾਇਦ ਮਿਲ ਜੇ ਤਾਂ ਆਪਾਂ ਨੂੰ ਚੰਗਾ ਹੈ। ਜਿਹੜੀ ਉੱਨੀ ਸੌ ਸੱਠ 'ਚ ਦਰਸ਼ਨ ਕੀਤੇ ਸੀ, ਉਹਦੇ ਕਈ ਬਾਣੀ ਕੁਛ ਛੱਡੀ ਵੀ ਹੋਈ ਹੈ ਕਲਗੀਧਰ ਪਾਤਸ਼ਾਹ ਨੇ ਆਪਣੀ ਇੱਛਾ ਨਾਲ। ਤੇ ਜੇਤੋਂ ਵੱਡੇ ਗਿਆਨੀ ਤੈਨੂੰ ਜਾਨੀ ਪੈ ਬਖਾਨੀ ਨਾਹੇ, ਪੈ ਤੇ ਜਮਕੀ ਵੀ ਹੈ। ਹਾਂ, ਜੇਤੋ ਪਾਠ ਕਰ ਤੁਸੀਂ ਕਰੋ ਮਹਾਰਾਜ, ਜੇਤੋ ਕਰੋ। ਹੂੰ।
ਜੇਤੋ ਵੱਡੇ ਗਿਆਨੀ ਤੈਨੂੰ ਜਾਨੀ ਪੈ ਬਖਾਨੀ ਨਾਹੇ, ਐਸੇ ਨਾ ਪਰਪੰਚ ਮਨ ਭੂਲ ਆਨੀਅਤ ਹੈ।